ਨਹੀਂ ਨਹੀਂ ਉਹ ਖਰਾਵਾਗੇ ਲੱਭਣ ਨਹੀਂ ਆ ਲੱਭਣ ਆਪਾਂ ਇੱਥੇ ਬੈਠੇ ਆ ਆ ਪਿਛੋਕਣ ਬੱਜ ਗਿਆ ਖਰਾਵਾ ਤੋਂ ਉਹ ਕਿਹਾ ਜੇ ਉਹ ਰਤ ਨਹੀਂ ਦੇ ਉਹ ਪੰਨਾ ਦੇ ਹੋ ਰਿਹਾ ਉਹ ਪਹਿਲੇ ਦਾ ਕੰਮ ਹੋ ਗਿਆ ਅਕਸਰ ਉਹਨਾਂ ਦੇ ਜਦੋਂ ਆਏ ਨਾ ਇੱਥੇ ਕਿਰਾਏ ਸਾਹਿਬ ਬਚਾਰੇ ਕੀ ਕਮਾਉਣਗੇ ਇਹ ਕਿ ਕਿਰਾਏ ਸਾਹਿਬ ਮਰੇ ਮੇਰੀ ਗੱਲ ਸੁਣ ਹਾਂਜੀ ਫੋਨ ਤੇ ਚਲੋ ਆਏ ਹੁੰਦੀ ਮੈਂ ਨਹੀਂ ਗੱਲ ਕਰਦੇ ਜਦੋਂ 23 ਚਹਾੜ ਆਇਆ ਉਦੋਂ ਡੀਸੀ ਸਾਹਿਬ ਦਾ ਬਿਆਨ ਪਤਾ ਕੀ ਕਹਿੰਦੇ ਵੀ ਇਹ ਸਾਡੇ ਅੰਦਰ ਜਿਹੜੀ ਆਉਂਦਾ ਮੈਂ ਤੋ ਸਹੀ ਉਹ ਮੰਨਦੇ ਨਹੀਂ ਸੇਫਟੀ ਸਪਰ ਹਰਪੁਰ ਜਿੱਥੇ ਨਹੀਂ ਕਿਤੇ ਨਹੀਂ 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 ਮੁਤਾਵਪੁਰੀਥੀ ਕਿੱਥੇ ਹੋ ਗਿਆ ਜਮੀਨਾਂ ਦੇ ਪਤਾ ਕੀ ਹੋਇਆ ਜਦੋਂ ਇਹਨਾਂ ਨੇ ਨਹੀਂ ਇਹ ਸੱਚ ਮੈਂ ਪਤਾ ਕੀਤਾ ਹੀ ਇਹਦੀ ਮੈਂ ਪਹਿਲਾਂ ਹੀ ਚੱਲੇ ਪੈ ਚੱਲੇ ਵਿੱਚ ਉਹ ਕੀ ਕਹਿੰਦੇ ਉੱਥੇ ਨਹੀਂ ਮੈਂ ਮਿਲਿਆ ਨਹੀਂ ਮੈਂ ਤੁਹਾਡੇ ਕੋ ਆ ਗਿਆ ਪਰ ਕੱਲੇ ਮੈਂ ਤੁਹਾਡਾ ਟੈਪ ਪਾ ਲਿਆ ਮੈਂ ਉਹਨਾਂ ਨੇ ਕਿਹਾ ਕਿ ਉਹ ਆ ਪੈ ਚੱਲੇ ਵਿੱਚ ਅੱਛਾ ਦੇਖੋ ਜੀ ਯਾਰ ਮੈਂ ਕਹਿੰਦਾ ਇਹਨ ਸਾਲ ਹੋ ਗਿਆ ਸਪਰ ਟੁੱਟੇ ਵੀ ਆਪਣੇ ਯਾਰ ਮੈਨੂੰ ਤਾਂ ਇਹਨੂੰ ਯਾਦ ਨਹੀਂ ਆਉਂਦੀ 2005 ਤੋਂ ਛੋਟ ਵੀ ਪਾ ਲੈਣ 7 ਤੋਂ ਲਾ ਕੇ 12 ਤੱਕ ਰਹੀ ਆ ਨਾ ਤੇ ਬੜਾ ਤਾਂ ਹੀ ਦੇਈ ਨਾ 7 ਪੰਜ ਬੜਾ ਆ ਬੜਾ 10 ਸਾਲ ਨੇ ਕਿੰਨੇ 12 ਨਹੀਂ ਬਰਵਾਰੀ ਕੀਤੀ ਹੈ ਕਿੰਨੇ ਇਹ ਕਾਲੀ ਚਾਲ ਦੀ ਸਰਕਾਰ ਬੀਜੇਪੀ ਕਾਲੀ 10 ਸਾਲ 10 ਸਾਲ 7 ਤੋਂ ਲੈ ਕੇ ਕਿਹਨਾਂ ਤੱਕ 12 ਸਾਲ 10 ਸਾਲ 12 ਨਹੀਂ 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 17 ਤੱਕ 17 ਤੱਕ ਤਾਰਾਂ ਦਾ ਕੰਮ ਕਰ ਰਹੀ ਨਾ ਸਿਰਫ ਉਹ ਸਰਕਾਰ ਦੇ ਟਾਈਮ ਦੇ ਵਿੱਚ ਸਾਡਾ ਬੰਦ ਜਿਹੜਾ ਉਹ ਦੇਖਿਆ ਗਿਆ ਸਪਾਰ ਵੀ ਬਣੇ ਸਟਾਡ ਵੀ ਬਣੋਏ ਅਸੀਂ ਮੁਕਰਦਾ ਨਹੀਂ ਇਹ ਗੱਲ ਤੋਂ ਬਾਅਦ ਵਿੱਚ ਆ ਸਾਰੇ ਬੰਦੇ ਇੱਥੇ ਬੈਠੇ ਆ ਜੇ ਕੋਈ ਮੁਕਰਦਾ ਤੇ ਮੈਨੂੰ ਦੱਸੋ ਠੀਕ ਹੈ ਨੇ ਬਣੇ ਉਹਦੇ ਬਾਅਦ ਦੇ ਵਿੱਚ ਕਿਹ ਇਥੇ ਮੰਤਰੀ ਨੇ ਕਿਹ ਸੰਤਰੀ ਨੇ ਨਾ ਕੋਈ ਕਾਂਗਰਸ ਦਾ ਨਾ ਕੋਈ ਝੜੂ ਝੜੂ ਦਾ ਤੇ ਉਕਾ ਹੀ ਬੇੜਾ ਗਰਕ ਹੋਇਆ ਪਿਆ yeah ਇਹ ਪਤਾ ਨਹੀਂ ਜੇਪੀ ਬੰਨ ਸਾਰਾ ਐਡੂ ਘੁੰਮ ਗਿਆ ਨਾ ਫਿਰ ਉਹ ਖਾਂ ਤਰ ਜਾਂਦਾ ਅੱਛਾ ਜੋ ਨਾਲ ਨਾਲ ਤੇ ਆਹ ਵੇਖੋ ਤੁਸੀਂ ਉਹਦਾ ਸਿੱਧਾ ਕਦੇ ਪੈਜ ਵੈਸੇ ਪਹੁੰਚ ਗਿਆ ਉਹ ਤਾਂ ਉਹ ਇਹ ਤਾਂ ਬਿਠੇ ਆ ਬਿਨਾ ਬੱਤੀ ਦੇ ਉੱਤੋਂ ਹੋਰ ਆਤਾ ਕਿ ਜਨਮ ਦਾ ਦਾਨ ਕਿ ਦਾਨ ਕਰਨਗੇ ਕਿੰਦਾ ਨਾ ਮਸ਼ਹਰਾ ਤੇ ਫਿਰ ਕਿੰਗਲ ਬਈਆ ਆਪਾਂ ਦੇ ਵੇਖੇ ਸਾਡਾ ਵੀ ਦਿਲ ਕਰਦਾ ਸਾਡੇ ਵੀ ਬੱਚੀ ਅਸੀਂ ਥੱਲੇ ਸੌਣ ਐ ਵੀ ਸੌਈਏ ਪਰ ਮਜਬੂਰੀਆਂ ਨੇ ਸਾਨੂੰ ਤੁਸੀਂ ਦੇ ਭਾਗ ਤਾਂ ਇਹਦੇ ਨਾਲ ਦੇ ਲੋਕਾਂ ਦੀ ਜ਼ਮੀਨ ਚਲੇਗੀ ਘਰ ਹੋਏਗਾ ਤੇ ਪਰਚਾਣ ਸਾਡ ਨੂੰ ਕੋਈ ਕੋਈ ਪੜਚਾਣ ਕਰ ਲੈਣਾ ਇਹਨੇ ਪਹਿਲਾਂ ਵੀ ਬੜਾ ਠੋਕੇਆ ਕੋਈ ਗੱਲ ਨਹੀਂ ਸੱਚੀ ਤੇ ਤੁਸੀਂ ਦੱਸੋ ਉਹ ਕੰਮ ਕਰਿਆ ਸੀ ਜਿੰਦਾਬਾਦ ਆਖਾਂਗੇ ਕੀ ਜੋ ਹਾਲਾਤ ਇਸ ਪਿੰਡ ਦੇ ਅਜ ਚੇਚੀਆਂ ਦਲੇਰਪੁਰ ਜਿਹੜਾ ਪਿੰਡ ਦੀ ਹਦੂਤ ਆ ਉਹਦੇ ਤੇ ਇਹ ਜਿਹੜਾ ਬੰਨ ਇੱਕ ਤਾਜਾ ਬੰਨ ਜਿਹੜਾ ਟੁੱਟਿਆ ਸੋ ਕੱਲ ਮੈਂ ਸੁਣ ਰਿਹਾ ਸੀ ਇਹ ਹਲਕਾ ਇੰਚਾਰਜ ਸ਼ਮਸ਼ੀਰ ਜੀ ਦਾ ਉਹਨਾਂ ਦੇ ਨਾਲ ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਸੀ ਮੈਂ ਸੁਣ ਰਿਹਾ ਸੀ ਉਹਨਾਂ ਦੇ ਬਿਆਨ ਕਿ ਇਹ ਇਰੀਗੇਸ਼ਨ ਨਾਲ ਗੱਲ ਹੋ ਗਈ ਆ ਜੀ ਪੀ ਡਬਲਯੂ ਡੀ ਮਹਿਕਮੇ ਨਾਲ ਗੱਲ ਹੋ ਗਈ ਆ ਪ੍ਰਬੰਧ ਜਿਹੜੇ ਆ ਜਲਦੀ ਪ੍ਰਬੰਧ ਜਿਹੜੇ ਪੁਕਤਾ ਪ੍ਰਬੰਧ ਕੀਤੇ ਜਾਣਗੇ ਪਰ ਇਹ ਪਤਾ ਲੱਗਾ ਜੀ ਕੱਲ ਦਾ ਇਹ ਬੰਨ ਟੁੱਟਿਆ ਆ ਯਰ ਅਤਲੀਰਪੁਰ ਔਰ ਚੇਚੀਮ ਦਾ ਇਹ ਨਵਾਂ ਬੰਨ ਜਿਹੜਾ ਤੁਸੀਂ ਟੁੱਟੀ ਆ ਇਹ ਕੱਲ ਰਾਤ ਦੀ ਟੁੱਟੀ ਆ ਅਜੇ ਤੱਕ ਇੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਸਰਕਾਰ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ ਸੋ ਇਹ ਤੋਂ ਅੱਗੇ ਆਪਾਂ ਗੱਲ ਕਰੀਏ ਇਸ ਤੋਂ ਅਗਲੇ ਪਿੰਡਾਂ 'ਚ ਜਦੋਂ ਜਾਣਿਆ ਤੇ ਦੋ ਪੁਰਾਣੇ ਬੰਨ ਜਿਹੜੇ ਆ ਤੁਸੀਂ ਦੇ ਹੋ ਟੁੱਟੇ ਹੋਏ ਆ 2023 ਦੇ ਜਦੋਂ ਫਲੱਡ ਆਇਆ ਸੀ ਉਹਦੀ ਕੋਈ ਰਿਪੇਅਰ ਕੋਈ ਮੁਰੰਮਤ ਨਹੀਂ ਕੀਤੀ ਗਈ ਉਸ ਸਮੇਂ ਤੋਂ ਲੈ ਕੇ ਔਰ ਅੱਜ ਮਾਹੌਲ ਬਣਿਆ ਹੜ੍ਹ ਦਾ ਫਲੱਡ ਦਾ ਔਰ ਇਹ ਕੁਦਰਤੀ ਆਫ਼ਤਾਂ ਨੇ ਪਹਿਲੀ ਗੱਲ ਤਾਂ ਇਹ ਆ ਕਿ ਇੱਥੇ ਕੋਈ ਸਿਆਸੀ ਸਮਿਕਰਣਾ ਕਰਕੇ ਨਹੀਂ ਅਸੀਂ ਪਹੁੰਚੇ ਅਸੀਂ ਸਿਰਫ ਤੇ ਸਿਰਫ ਇਹ ਗੱਲ ਪੁੱਛਣੀ ਚਾਹੁੰਦੇ ਆਂ ਸਰਕਾਰ ਨੂੰ ਕਿ ਇੱਥੇ ਕੋਈ ਰਾਜਨੀਤੀ ਨਹੀਂ ਕਰਨਾ ਏ ਇਹ ਕੁਦਰਤੀ ਆਫਤਾਂ ਨੇ ਇਹ ਚ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਹਿਯੋਗ ਦੇਣਾ ਚਾਹੀਦਾ ਇਹ ਗੱਲ ਅਸੀਂ ਸਹਿਮਤ ਆਂ ਪਰ ਇਹ ਲੋਕ ਜਿਹੜੇ ਇਥੋਂ ਦੇ ਵਸਨੀਕ ਨੇ ਅਲੱਗ-ਅਲੱਗ ਪਿੰਡਾਂ ਦੇ ਇਹਨਾਂ ਦਾ ਕਸੂਰ ਕੀ ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਆਂ ਕਿ ਕਸੂਰ ਕੀ ਇਹਨਾਂ ਲੋਕਾਂ ਦਾ ਔਰ ਲੱਖਾਂ ਰੁਪਈਆ ਲਾ ਕੇ ਮੈਂ ਦੇਖ ਰਿਹਾ ਨੀ ਇਹ ਫਸਲਾਂ ਜਿਹੜੀਆਂ ਉਹਨਾਂ ਨੇ ਪਾਲ ਕੇ ਖੜੀਆਂ ਕੀਤੀਆਂ ਨੇ ਅੱਜ ਹੋਰ ਦੋ ਇੱਕ ਦੋ ਮਹੀਨੇ ਤੱਕ ਵੱਡਣੀਆਂ ਸ਼ੁਰੂ ਹੋਣੀਆਂ ਨੇ ਔਰ ਕੀ ਕਸੂਰ ਕੀ ਹੋ ਗਿਆ ਇਹਨਾਂ ਲੋਕਾਂ ਦਾ ਜਿਹੜਾ ਅੱਜ ਪ੍ਰਸ਼ਾਸਨ ਔਰ ਸਰਕਾਰ ਦੇ ਕਰਕੇ ਉਹਨਾਂ ਫਸਲਾਂ ਦਾ ਨੁਕਸਾਨ ਹੋ ਰਿਹਾ ਪਲੀਆਂ ਫਸਲਾਂ ਜਿਹੜੀਆਂ ਨੇ ਪੁੱਤਾਂ ਦੇ ਵਾਂਗੂ ਜਿਹੜੀਆਂ ਪਾਲੀਆਂ ਫਸਲਾਂ ਜਿਨ੍ਹਾਂ ਦਾ ਨੁਕਸਾਨ ਹੋ ਰਿਹਾ ਇਹਦੀ ਪਰਪਾਈ ਕੌਣ ਕਰੂਗਾ ਔਰੇ ਲੋਕਾਂ ਲਈ ਜਿਹੜਾ ਇੱਕ ਮੁਸ਼ਕਲ ਜਿਹੜੀ ਖੜੀ ਹੋ ਰਹੀ ਹੈ ਮੈਂ ਦੇਖ ਰਿਹਾ ਤੁਸੀਂ ਤੇ ਬਿਲਕੁਲ ਰਸਤੇ ਜਿਹੜੇ ਬੰਦ ਹੋਏ ਪਏ ਆ ਉਹਦਾ ਕੋਈ ਪ੍ਰਬੰਧ ਨਹੀਂ ਔਰ ਦੋ ਹੀ ਆਪਣੇ 25 ਤਰੀਕ ਨੂੰ ਜੋ ਮੈਨੂੰ ਪਤਾ ਲੱਗਾ ਪਿਛਲੇ ਮਹੀਨੇ ਦੀ ਇਹਦਾ ਨਹੀਂ ਪੱਥਰ ਰੱਖਿਆ ਗਿਆ ਇਸ ਸੜਕ ਦਾ ਇਸ 25 ਤਰੀਕ ਨੂੰ ਜਿਹੜਾ ਮੀਆਂ ਦੇ ਵਿੱਚ ਜਿਹੜਾ ਸੀਜ਼ਨ ਆ ਸੌਣ ਦਾ ਇਹਦੇ ਵਿੱਚ ਜਿਹੜਾ ਨਹੀਂ ਪੱਥਰ ਸੀ ਸੜਕ ਬਣਾਉਣ ਦਾ ਰੱਖ ਰਹੇ ਆ ਇਨ ਕਮ ਨਕਮੀ ਸਰਕਾਰ ਦੀਆਂ ਗੱਲਾਂ ਜਿਹੜੀਆਂ ਨੇ ਇਹ ਸਾਨੂੰ ਤਾਂ ਨਹੀਂ ਪੱਥਰ ਰੱਖਿਆ ਜੀ ਨੂੰ ਸੜਕ ਦਾ ਸਾਡੇ ਚੌਧਰੀ ਸੰਸੇਰ ਜੀ ਨੇ ਤੇ ਹੀ ਉਦੋਂ ਵੀ ਉਹਨਾਂ ਨੂੰ ਕਿਹਾ ਸੀ ਤੋ ਕਹਿੰਦੇ ਨਹੀਂ ਜੀ ਅਕਸਰ ਸਾਹਿਬ ਨਾਲ ਗੱਲਬਾਤ ਹੋ ਗਈ ਆ ਬਸ ਦਾਈ ਡਾਂਗ ਤੇ ਤੁਹਾਡੇ ਨੱਕੇ ਪੂਰੇ ਜਾਣੇ ਆ ਉਹ ਨੱਕੇ ਤੇ ਕੀ ਪੁਰਨਾ ਨੋਟਾਂ ਪੋਦਣ ਲੱਗਿਆ ਆ ਐਂਦਾ ਜਿਵੇਂ ਖੋ ਤੁਹਾਡੇ ਸਾਹਮਣੇ ਕੀ ਮੰਡਿਆ ਡੱਡੇ ਵੱਡੇ ਦਰਖਤ ਪੁੱਟੇ ਜਾਣਦੇ ਆ ਆ ਸਾਡੀ ਫਸਲ ਵੇਖੋ ਹਜ਼ਾਰਾਂ ਏਕੜ ਫਸਲ ਆ ਇਹ ਦੋ ਨੱਕੇ ਦੋ ਦੋ ਲੱਖ ਦਾ ਖਰਚਾ ਨਹੀਂ ਆਉਂਦਾ ਨਾਕਿਆਂ ਦੇ ਤੇ ਤਿੰਨ ਸਾਲ ਹੋ ਗਿਆ ਸਾਨੂੰ ਮਿੰਨਤਾਂ ਕਰਦਿਆਂ ਨੂੰ ਸਾਡੀ ਨਹੀਂ ਸੁਣਵਾਈ ਹੋਣ ਦੀ ਤੇ ਇਹ ਸਰਕਾਰ ਨੂੰ ਹੀ ਮੁਰਦਾਬਾਦ ਨਹੀਂ ਕਹਿਣਾ ਤੇ ਜਿੰਦਾਬਾਦ ਹੀ ਕਹਿਣ ਰਿਹਾ ਇਹਨੂੰ ਕਿਹਾ ਕਿ ਕੰਮ ਕਰੇਂ ਕਦੇ ਜਿੰਦਾਬਾਦ ਹੋਏਗੀ ਜੇ ਨਾ ਕਰੇਂ ਕਦੇ ਮਰਦਾਬਾਦ ਹੋਏਗੀ ਇਹ ਸਾਡੀ ਤੈਨੂੰ ਚੇਤਾਵਨੀ ਆ ਆ ਵੇਖ ਲੋ ਤੀਜਾ ਨੱਕਾ ਫੇਰ ਪੈ ਗਿਆ ਆ ਸਾਰਾ ਇਲਾਕਾ ਡੁੱਬ ਗਿਆ ਜੇ ਤਿੰਨੇ ਨੱਕੇ ਵੱਜ ਜਾਂਦੇ ਸਾਰਾ ਇਲਾਕਾ ਇਹ 15 ਪਿੰਡ ਘਟੋ ਘਟ ਬਸ ਸਕਦੇ ਆ ਪਾਣੀ ਦੀ ਲੂਈੜ ਤੋਂ ਪਰ ਇਹ ਜਿੰਨੀ ਫਸਲ ਹੀ ਸਭ ਗਲ ਕੇ ਸੁਆਹ ਹੋ ਜਣੀ ਆ ਇਹ ਨਾ ਪਾਣੀ ਕੇ ਪਾਸੇ ਨਹੀਂ ਨਿਕਲਣਾ ਸਾਡੀ ਪ੍ਰਸ਼ਾਸਨ ਨੂੰ ਇਹੋ ਬੇਨਤੀ ਆ ਪੇ ਦਾ ਕੋਈ ਨਾ ਕੋਈ ਜਿੰਨੀ ਜਲਦੀ ਹੋ ਸਦਾ ਹੱਲ ਕਰੇ ਸਾਡੇ ਪ੍ਰਧਾਨ ਸਾਹਿਬ ਆਏ ਨੇ ਨਵੇਂ ਪ੍ਰਧਾਨ ਅਹੀਂ ਜੀ ਆਇਆਂ ਕਹਿੰਦੇ ਆਪਣੇ ਪਿੰਡ ਦੇ ਵਿੱਚ ਪਹਿਲੀ ਵਾਰ ਸਾਡੇ ਪਿੰਡ ਚ ਆਏ ਆ ਇਹਨਾਂ ਨੂੰ ਅਸੀਂ ਲੱਖ ਲੱਖ ਕੋਟਨ ਕੋਟ ਧੰਨਵਾਦ ਕਰਦੇ ਆ ਚਲੋ ਇਹਨਾਂ ਦੀ ਕਿਰਪਾ ਨਾਲ ਇਸ ਸਾਈਡ ਸਾਡੀ ਕੋ ਮੰਗ ਪੂਰੀ ਹੋ ਜੇ ਤੇ ਸਾਡੇ ਬੱਚੇ ਰੋਟੀ ਖਾਂ ਜੋਗੇ ਹੋ ਜਾਣ ਬੱਚੇ ਸਾਡੇ ਘਰ ਬੈਠੇ ਆ ਇਹ ਛੜਕ ਨਾਮ ਬੰਨ੍ਹ ਕਰਕੇ ਸਾਡੇ 6 ਵਜੇ ਦੇ ਕਰੀਬ ਚਾਰ ਬੱਸਾਂ ਸਾਡੇ ਪਿੰਡ ਚ ਆਉਂਦੀਆਂ ਸੀ ਬੱਚੇ ਸਾਡੇ ਵਟੇ ਵਟੇ ਸਕੂਲਾਂ ਚ ਜਾਂਦੇ ਸੀ 1.5 ਸਾਲ ਤੋਂ ਸਾਡੀਆਂ ਬੱਸਾਂ ਅਸੀਂ ਮੂੰਹ ਨਹੀਂ ਦੇਖੀ ਉਹਨਾਂ ਦੇ ਸਾਡਾ ਪਰਿਵਾਰ ਅਸੀਂ ਆਪਣੇ ਇੱਕ ਇੱਕ ਬੱਚਾ ਲੱਦ ਕੇ 5 6 ਕਿਲੋਮੀਟਰ ਤੇ ਖੜਕੇ ਉੱਥੇ ਬਸ ਤੇ ਜਾ ਕੇ ਚੜਾਉਣ ਜਾਣੇ ਦੇ ਲੈ ਕੇ ਹੁੰਨੇ ਆ ਪਰ ਹਾਲ ਇੰਨਾ ਕਿ ਮਾੜਾ ਵਾ ਰਸਤਾ ਦੇ ਪ੍ਰਧਾਨ ਸਾਹਿਬ ਨੇ ਵੇਖ ਲੀਆਂ ਸਾਡੇ ਸਾਡੇ ਇੱਕ ਬੱਸ ਡਰਾਈਵਰ ਆ ਮੁੰਡਾ ਉਹ ਸਪੈਸ਼ਲ ਸਾਡੇ ਪਿੰਡੋਂ ਜਾਂਦਾ ਵਿਚਾਰਾ ਗਾਡੀ ਕਿੱਥੇ ਆ ਲਾਡੀ ਆਇਆ ਇੱਕ ਮਿੰਟ ਉਹ ਵਿਚਾਰਾ ਨਿਕਿਆ ਨਹੀਂ ਗਿਆ ਬੱਚਿਆਂ ਨੂੰ ਮੋੜਿਆਂ ਦੇ ਚੁੱਕ ਕਿਤੇ ਫੇਰ ਉਹ ਲੈ ਕੇ ਜਾਂਦਾ ਵਾ ਕਿ ਹਲੇ ਕਿਹਾ ਮਾਂ ਨਹੀਂ ਲਾਗੇਦਾ ਕਿਦਾ ਕਿ ਰੋਜ਼ ਨਹੀਂ ਟਾਈਮ ਕਿਦਾ ਲੱਗਦਾ ਅਹੀਂ ਜਿੰਨੇ ਚੈਲੈਂਜ ਦੱਸੋ ਜਿਹੜਾ ਤਾਜ਼ਾ ਜਿਹੜਾ ਪਾੜ ਪਿਆ ਹੋਇਆ ਵਾ ਏ ਇਹ ਪ੍ਰਸ਼ਾਸਨ ਦੇ ਜਾਂ ਹਲਕਾ ਇੰਚਾਰਜ ਦੇ ਜਾਂ ਕਿਸੇ ਅਧਿਕਾਰੀ ਦੇ ਧਿਆਨ ਚ ਲਿਆਂਦਾ ਮਤਲਬ ਹੀ ਕੋਈ ਨਹੀਂ ਜੀ ਕੋਈ ਨਹੀਂ ਧਿਆਨ ਚ ਲਿਆਂਦਾ ਤੁਹਾਡੇ ਵੱਲੋਂ ਕਿਸੇ ਵੱਲੋਂ ਵੇਖੋ ਜੀ ਜਦੋਂ ਨਾਲ ਸੁਣਵਾਈ ਨਹੀਂ ਸਾਡੀ ਕਾਨੀ ਤੇ ਕੀ ਕਰਾਂਗੇ ਤੇ ਅੰਜ ਲਈ ਹੋਈ ਕਰ ਹੀ ਦਿੱਤੀ ਆ ਨਾ ਆ ਵੇਹੋ ਲੱਜ ਜਾਗਾ ਪਤਾ ਤੁਹਾਨੂੰ ਵੀ ਕੀ ਕਾਰਵਾਈ ਕੀਤੀ ਜਿੰਨ 3 ਸਾਲ ਤੋਂ ਕਾਰਵਾਈ ਨਹੀਂ ਹੋ ਰਹੀ ਤੇ ਆ ਦੋਹਾਂ ਚਮਾਂ ਦੇਣ ਵਾਲੀ ਕਾਰਵਾਈ ਹੋਣਾ ਕਿੱਥੋਂ ਕਰ ਦੇਣੀ ਹੈ ਮੁਸ਼ਕਲ ਮੈਂ ਵਾਸੀ ਪਿੰਡ ਦੇਲਪੁਰ ਪਰ ਜੀ ਆਪਾਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ ਵੀ ਜਦੋਂ ਕਾਲੀ ਬੀਜੇਪੀ ਦੀ ਸਰਕਾਰ ਹੀ ਅਹੋய் ਸੇਫਟੀ ਬੰਦ ਦੇ ਵਾਸਤੇ ਉਹਨਾਂ ਨੇ ਕਰੋੜਾਂ ਰੁਪਇਆ ਖਰਚਾ ਕੀਤਾ ਅੱਗੇ ਤੱਕ ਖਰਚਾ ਵੀ ਕੀਤਾ ਸੌਖਾ ਕੀਤਾ ਦੁਨੀਆ ਵਸਦੀ ਤੇ ਰਹਿੰਦੀ ਹੀ ਇਹ ਖਰਚਾ ਕਰਨ ਦੇ ਬਾਵਜੂਦ ਵੀ ਜਦੋਂ 23 ਦੇ ਵਿੱਚ ਫਲੱਡ ਆਇਆ ਇਹੋ ਹੀ ਸਰਕਾਰ ਦਾ ਡੀਸੀ ਪ੍ਰਸ਼ਾਸਨ ਇੱਥੇ ਸਾਨੂੰ ਤੁਸੀਂ ਦੇ ਉੱਤੇ ਇਹ ਗੱਲ ਕਹਿ ਕੇ ਗਿਆ ਵੀ ਇਹ ਜਿਹੜਾ ਸਾਡਾ ਸੇਫਟੀ ਬੰਦ ਹੈ ਸਾਡੇ ਅਧਿਕਾਰ ਦੇ ਵਿੱਚ ਨਹੀਂ ਹੁੰਦਾ ਇਹ ਗੱਲ ਕਹਿ ਕੇ ਕਹਿੰਦੇ ਵੀ ਸ਼ਾਨੀ ਆਹੀ ਮੇਨ ਤੁਸੀਂ ਜਿਹੜੀ ਆ ਉਹ ਮੰਨਦੇ ਆ ਮੇਨ ਰੋਡ ਜਿਹੜਾ ਉਹ ਤੁਸੀਂ ਉਹ ਮੰਨਦੇ ਆ ਇਹ ਸੇਫਟੀ ਬੰਨ ਜਿਹੜਾ ਸਾਡੇ ਅਧਿਕਾਰ ਦੇ ਵਿੱਚ ਨਹੀਂ ਆਂਦਾ ਇਹ ਟੁੱਟ ਜੇ ਇਹ ਰਹਿ ਜੇ ਬਾਕੀ ਆਸ ਪੈਦੇ ਲੱਗੇ ਆ ਇੱਥੇ ਆ ਤੁਸੀਂ ਵੇਖ ਸਕਦੇ ਹੋ ਕੈਮਰਾਮੈਨ ਕੋਲ ਦਿਖਾ ਦਿਓ ਜੇ ਇਹਨਾਂ ਦੇ ਸੇਫਟੀ ਅਧਿਕਾਰ ਦੇ ਵਿੱਚ ਇਹ ਬੰਨ ਨਹੀਂ ਆਂਦਾ ਫਿਰ ਇਹ ਜ਼ਿੰਮੇਵਾਰ ਇਹ ਸਪੈਦਿਆਂ ਦੇ ਹੱਕਦਾਰ ਹੋ ਸਕਦੇ ਆ ਉਹ ਸੇਫਟੀ ਬੰਨ ਆਪਣਾ ਵਸਾਲਣ ਉਸ ਸਪੈਦੇ ਵੱਡ ਕੇ ਜਾਂ ਉੱਚਾ ਕਰ ਲੈਣ ਇਹ ਸਰਕਾਰ ਅੱਗੇ ਸਾਡੀ ਬੇਨਤੀ ਆ ਕਿ ਜੇ ਕਾਲੀ ਬੀਜੇਪੀ ਦੀ ਸਰਕਾਰ ਦੇ ਟਾਈਮ ਤੇ ਇਹ ਕੰਮ ਚੱਲ ਸਕਦਾ ਇਹ ਦੁਬਾਰਾ ਦੂਜੀਆਂ ਸਰਕਾਰਾਂ ਦੇ ਟਾਈਮ ਤੇ ਕੰਮ ਕਿਉਂ ਨਹੀਂ ਚੱਲ ਸਕਦਾ ਇਹ ਸਾਡੀ ਬੇਨਤੀ ਆ ਵੀ ਦੋ ਨੱਕੇ ਪਿਛਲੇ ਦੋ ਨੱਕੇ ਪਿਛਲੇ ਵੱਜ ਗਏ ਇਹਨਾਂ ਵਾਲੇ ਇਹਦੇ ਅੱਗੇ ਤਿੰਨ ਨੱਕੇ ਆ ਸਪਾਰ ਵੀ ਵੱਜੇ ਅੱਗੇ ਸਭ ਕੁਝ ਹੋਇਆ ਵਾ ਪਰ ਇੰਡੀਆਂ ਨਕਮੀਆਂ ਸਰਕਾਰਾਂ ਵੀ ਰੱਬ ਜਾਣੇ ਕਹਿੰਦੇ ਵੀ ਸਾਡੇ ਤੋਂ ਖਜ਼ਾਨਾ ਬੜਾ ਖੁੱਲਾ ਵਾ ਮੈਂ ਕਹਿੰਦਾ ਵੀ ਖਜ਼ਾਨਾ ਇਹਨਾਂ ਦਾ ਆਪਣੀਆਂ ਝੋਲੀਆਂ ਦੇ ਵਿੱਚ ਪਾ ਲਿਆ ਇਹਨਾਂ ਨੇ ਜਨਤਾ ਵਾ ਤੇ ਖਜ਼ਾਨਾ ਇਹਨਾਂ ਦਾ ਸਾਰਾ ਬੰਦ ਹੋ ਗਿਆ ਉਹਨਾਂ ਵਾਸਤੇ ਕੋਈ ਖਜ਼ਾਨਾ ਨਹੀਂ ਹੈ ਨਾ ਚੱਲਦਾ